ਅਸੀਂ ਉਰੇ ਮੱਥਾ ਟੇਕਣ, ਇਹ ਗੱਦਾਰ ਸੀਗੇ ਪੂਰੇ, ਇਹਨਾਂ ਨੂੰ ਮੱਥਾ ਟੇਕਣ ਕੋਈ ਲੋੜ ਨਹੀਂ। ਅਸੀਂ ਗੋਹ ਪਿੰਡ ਤੋਂ ਆਏ, ਗੋਹ ਦਾ ਲੰਗਰ ਸਾਡਾ ਆਹ ਲੰਗਰ ਲੱਗਿਆ ਹੋਇਆ, ਇੱਕ ਸਾਲ ਇੱਥੇ ਹੀ ਹੁੰਦਾ ਲੰਗਰ।
ਅੱਜ ਸੁਖਬੀਰ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ?
ਸੁਖਬੀਰ ਬਾਦਲ ਸਾਈਨ ਕੀਤੇ ਨਾਲ ਮਿਲ ਕੇ ਉਹ ਕੀਤਾ, ਉਹਨੂੰ ਰੱਦ ਕਰਦੇ ਆ ਅਸੀਂ। ਉਹ ਕਿਉਂ ਨਾਲ ਜੁੜਿਆ ਉਹ?
Sukhbir Badal Sukhbir Badal Sukhbir Badal Sukhbir Badal Sukhbir Badal
ਮੁਰਦਾਬਾਦ! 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 ਮੁਰਦਾਬਾਦ!
ਕਈ ਹੋਰ ਪਾਰਟੀ ਦੇ
ਉਹ ਅਸੀਂ ਪਾਰਟੀ ਦੇ ਕੋਈ ਉਹ ਨਹੀਂ, ਜਿਹੜਾ ਕਾਨੂੰਨ ਕਾਲੇ ਰੱਦਣ ਵਾਲਾ ਉਹਨੂੰ ਰੱਦ ਕਰਦੇ ਆ। ਕਿਸਾਨ ਵੀਰੇ, ਸਾਰੇ ਕਿਸਾਨ ਭਰਾ ਅਸੀਂ, ਕਿਸਾਨ ਭਰਾ ਦੀ ਏਕਤਾ ਹੀ ਰਹਿਣੀ ਆ।
ਇਹ ਕਹਿੰਦੇ ਵੀ ਅਸੀਂ ਪਾਰਟੀ ਛੱਡਤੀ ਹੈ ਭਾਜਪਾ ਨਾਲ, ਸਾਡਾ ਹੁਣ ਭਾਜਪਾ
ਵੀਰੇ, ਸਭ ਡਰਾਮੇ ਨੇ, ਡਰਾਮੇ, ਕੋਈ ਉਹ ਨਹੀਂ ਹੈਗਾ। ਇੱਥੇ ਡਰਾਮਾ ਕਰਨ ਆਏ ਸੀ, ਹੋਰ ਕੋਈ ਕਰਨ ਨਹੀਂ ਆਏ ਸੀ ਇਹ।
ਚੱਕੀ ਦਾ ਆਟਾ ਨੇ ਸਾਰੇ।
ਹਾਂ, ਨਿਰਾ ਝੂਠ ਬੋਲਦੇ ਨੇ ਇਹ।
ਹੋਰ ਪਾਰਟੀ ਦੇ ਨੁਮਾਇੰਦੇ ਦਾ ਵੀ
ਸਾਰੇ ਸਾਰੇ ਸਭ ਇੱਕੋ ਚੱਟੇ ਹੋਏ ਥਾਲੇ ਵਾਲੇ ਨੇ, ਸਭ ਥਾਲੀ ਦੇ ਚੱਟੇ ਵਾਲੇ ਨੇ ਇੱਕੋ।
ਕਿਸੇ ਨੂੰ ਵੋਟ ਨਹੀਂ ਵੋਟ ਨਹੀਂ ਪੈਂਦੀ ਕਿਸੇ ਨੂੰ।
ਕੋਈ ਵੀ ਨਹੀਂ
ਕਿਸੇ ਨੂੰ ਵੋਟ ਪਾਉਂਦੇ ਅਸੀਂ ਕਿਸੇ ਨੂੰ।
ਘਰਾ ਕਰਿਆ ਕਰਨਗੇ ਪਿੰਡਾਂ 'ਚ ਆਉਂਦਿਆਂ ਨੂੰ, ਇੱਕ ਨੇ ਘਰਾ ਕਰਿਆ।
ਐਕਣੇ ਜੇ ਪਿੰਡ 'ਚ ਵੜ ਗਏ, ਐਕਣੇ ਭਜਾਉਣੇ ਆ।
ਕੋਈ ਵੋਟ ਵਾਲਾ ਨਹੀਂ।
ਜੇ ਕੋਈ ਹੁਣ ਪਿੰਡਾਂ 'ਚ ਵੜ ਗਿਆ,
ਸਾਨੂੰ ਤਾਂ ਪਤਾ ਬਾਅਦ ਚੋਂ ਲੱਗਿਆ ਸੀ ਮੱਥਾ ਟੇਕਣ ਆਇਆ ਨਹੀਂ, ਅਸੀਂ ਵੜਨ ਨਹੀਂ ਦੇਣਾ ਸੀ ਅੰਦਰ।
ਜਿਹੜਾ ਵੀ ਆਊ,
ਇਹਦਾ ਜਿਹੜਾ ਵੀ ਆਊਗਾ ਉਹਦਾ ਇੱਕ ਹੀ ਕੰਮ ਹੋਊਗਾ।
ਜਿਹੜਾ ਪਿੰਡਾਂ 'ਚ ਵੀ ਕੋਈ ਆਊ, ਵੋਟ ਮੰਗਣ, ਇਹੀ ਹਾਲ ਹੋਊਗਾ।
ਪਿੰਡਾਂ 'ਚ ਆਊਗਾ।
ਕੋਈ ਵਿਰੋਧ ਨਹੀਂ ਹੋਇਆ।
ਹੌਲੀ ਹੌਲੀ
ਕਰੋਗੇ। ਕੱਲ੍ਹ ਸਾਧੂ ਸਿੰਘ ਧਰਮਸੋਤ ਹੋਣੀ ਵੀ ਆਏ ਸੀਗੇ।
ਕੱਲ ਸਾਨੂੰ ਪਤਾ ਨਹੀਂ ਲੱਗਿਆ, ਅੱਜ ਇਹਦਾ ਪਤਾ ਲੱਗਿਆ, ਅਸੀਂ ਵਿਰੋਧ ਕਰਤਾ, ਅੰਦਰ ਵੜਨ ਨਹੀਂ ਦੇਣਾ ਸੀ। ਇਹ ਹੁਣ ਪਖੰਡ ਕਰਨ ਆਉਂਦੇ ਨੇ ਇਹ।
ਇੱਕ ਮਿੰਟ ਭਾਜੀ, ਭਾਜੀ, ਕੱਲ ਦਾ ਕੋਈ ਨਹੀਂ ਸ਼ਰਧਾਂਜਲੀ ਦੇਣ ਆਇਆ ਸਾਹਿਬਜ਼ਾਦਿਆਂ ਨੂੰ। ਕੱਲ ਦਾ ਕੋਈ ਮੰਤਰੀ ਨਹੀਂ ਆਇਆ।
ਸੋਤੋਂ ਨਹੀਂ ਆਏ ਸੀ।
ਕੋਈ ਵੀ ਨਹੀਂ ਆਇਆ ਕੱਲ।
ਆ ਮੈਂ ਸਬੂਤ ਦਿੰਦਾ, ਇੱਕ ਮਿੰਟ।
ਸਾਰੀਆਂ ਪਾਰਟੀਆਂ ਦਾ ਵਿਰੋਧ।
ਸੁਣੋ ਗੱਲ।
ਕੋਈ ਨਹੀਂ ਆਇਆ, ਸਾਨੂੰ ਪਤਾ ਨਹੀਂ, ਕੋਈ ਨਹੀਂ ਆਇਆ।
ਬਾਈ ਦੀ, ਬਾਈ ਦੀ।